ਕਹਾਣੀ-ਅਰਜ਼ੀ। ਲਿਖਤ-ਨਾਨਕ ਸਿੰਘ। ਅੱਜ ਸਵਖ਼ਤੇ ਹੀ ਉੱਠ ਬੈਠਾ ਏਂ ਪਾਰੋ ਦਿਆ ਭਾਈਆ? ਬਾਹਰੀ ਬੌਕਰ ਤੋਂ ਵਿਹਲੀ ਹੋ ਕੇ ਪਾਰੋ ਦੀ ਮਾਂ ਨੇ ਅੰਦਰ ਆਉਂਦਿਆਂ ਉਸ ਨੂੰ ਪੁੱਛਿਆ। ਅੱਖਾਂ ਸੁੱਜੀਆਂ ਜਾਪਦੀਆਂ ਨੇ, ਰਾਤੀਂ ਜਾਗਦਾ ਰਿਹਾ ਸੈਂ? ਮੱਛਰਾਂ ਕਰਕੇ ਨੀਂਦਰ ਨਹੀਂ ਸੀ ਪਈ, ਉਬਾਸੀ ਲੈ ਕੇ ਮੂੰਹ 'ਤੇ ਹੱਥ ਫੇਰਦਿਆਂ ਰਾਮੇ ਸ਼ਾਹ ਨੇ ਉੱਤਰ ਦਿੱਤਾ। ਨਾਲੇ ਜਿੱਦਣ ਵੱਡੇ ਵੇਲੇ ਕੋਈ ਜ਼ਰੂਰੀ ਕੰਮ ਕਰਨ ਵਾਲਾ ਹੋਵੇ, ਓਦਣ ਰਾਤੀਂ ਨੀਂਦਰ ਘੱਟ ਈ ਪੈਂਦੀ ਏ। ਕੀ ਕੰਮ ਸੀ ਏਡਾ ਜ਼ਰੂਰੀ? ਪਾਰੋ ਦੀ ਮਾਂ ਨੇ ਤੌਖ਼ਲੇ ਨਾਲ ਪੁੱਛਿਆ। ਕਿਸੇ ਸਾਮੀ ਵੱਲ ਜਾਣਾ ਈ? ਆਹੋ, ਸਾਮੀ ਦਾ ਸਿਆਪਾ ਕਰਨ, ਉਸ ਨੇ ਮੱਥੇ 'ਤੇ ਤਿਊੜੀ ਪਾ ਕੇ ਕਿਹਾ, ਕਚਹਿਰੀ ਜਾਣਾ ਏ। ਕਚਹਿਰੀ? ਪਾਰੋ ਦੀ ਮਾਂ ਘੱਟੇ ਵਾਲੇ ਹੱਥ ਝਾੜਦੀ ਹੋਈ ਉਸ ਦੇ ਮੰਜੇ ਦੀ ਬਾਹੀ 'ਤੇ ਬੈਠ ਕੇ ਬੋਲੀ। ਅੱਜ ਤਰੀਕ ਏ ਫੱਜੇ ਘੁਮਿਆਰ ਦੀ? ਓਏ ਫੱਜੇ ਦਾ ਪੁਆੜਾ ਤਾਂ ਅਜੇ ਦੂਰ ਐ, ਰਾਮੇ ਸ਼ਾਹ ਨੇ ਖਿਝ ਕੇ ਕਿਹਾ। ਉਸ ਵਿਗੜੇ ਹੋਏ ਜੱਟ ਦੀ ਧੌਣ 'ਚੋਂ ਕਿੱਲਾ ਕੱਢਣਾ ਏ ਜ਼ਰਾ। ਇਹ ਜੂਠਾਂ ਰਾਸ ਆਉਂਦੀਆਂ ਨੇ ਲਿਹਾਜ਼ ਨਾਲ? ਵਿੰਗਾ ਤਕਲਾ ਜੁੱਤੀ ਨਾਲ ਈ ਸਿੱਧਾ ਹੁੰਦਾ ਏ। ਲੈਣ ਵੇਲੇ ਤੇ ਜੀਕਰ ਮੂੰਹ ਵਿੱਚ ਜ਼ਬਾਨ ਨਹੀਂ ਹੁੰਦੀ ਤੇ ਜਦੋਂ ਦੇਣ ਦਾ ਵੇਲਾ ਆਵੇ, ਛੀਹ ਖੱਖਰ ਹੋ ਹੋ ਪੈਂਦੇ ਨੇ। ਕੱਲ੍ਹ ਲੇਖਾ ਕਰਨ ਗਿਆ ਤੇ ਗਿੱਠ-ਗਿੱਠ ਭੋਏਂ ਤੋਂ ਉਛਲ ਕੇ ਪਵੇ, ਜੀਕਣ ਬੜੇ ਕਿਸੇ ਨਵਾਬ ਦਾ ਪੁੱਤਰ ਹੁੰਦਾ ਏ। ਗਿੱਝਾ ਹੋਇਆ ਏ ਦੁੰਨੀਏ ਹਟਵਾਣੀਏ ਦਾ। ਖਾ ਪੀ ਕੇ ਮਾਰਿਆ ਮੁੱਛਾਂ 'ਤੇ ਹੱਥ ਤੇ ਚੱਲ ਤੂੰ ਕੌਣ ਤੇ ਮੈਂ ਕੌਣ। ਨਾਨੀ ਨਾ ਚੇਤੇ ਕਰਾ ਦਿੱਤੀ ਤੇ ਆਖੀਂ, ਸਮਝਿਆ ਕੀ ਹੋਇਆ ਏ ਇਸ ਮੈਨੂੰ, ਅਖੇ ਜਾਤ ਦੀ ਕੋਹੜ ਕਰਲੀ ਤੇ ਸ਼ਤੀਰਾਂ ਨਾਲ ਜੱਫੇ। ਬੋਲਦਿਆਂ-ਬੋਲਦਿਆਂ ਰਾਮੇ ਸ਼ਾਹ ਦੇ ਝੁਰੜੀਆਂ ਭਰੇ ਖ਼ਮੀਰੇ ਚਿਹਰੇ ਉੱਤੇ ਲਾਲੀ ਦੌੜ ਪਈ ਕਿ ਚੋਖਾ ਚਿਰ ਉਸ ਦਾ ਸਾਹ ਨਾਲ ਸਾਹ ਨਾ ਰਲਿਆ। ਇਸੇ ਹਾਲਤ ਵਿੱਚ ਉਸ ਨੇ ਕੋਲ ਪਈ ਲੰਮੀ ਨੜੀ ਵਾਲੇ ਹੁੱਕੇ ਨੂੰ ਆਪਣੇ ਵੱਲ ਮੋੜ ਕੇ ਪੂਰੇ ਜ਼ੋਰ ਨਾਲ ਇੱਕ ਸੂਟਾ ਖਿੱਚਿਆ। ਸ਼ਾਇਦ ਚਿਲਮ ਵਿੱਚ ਅੱਗ ਸੌਂ ਚੁੱਕੀ ਸੀ, ਜਿਸ ਕਰਕੇ ਧੂੰਏਂ ਦੀ ਥਾਂ ਪਾਣੀ ਦਾ ਘੁੱਟ ਉਸ ਦੇ ਅੰਦਰ ਲੰਘ ਗਿਆ, ਜਿਸ ਨੇ ਖੰਘ ਹੋਰ ਵੀ ਤੇਜ਼ ਕਰ ਦਿੱਤੀ। ਨਾਲ ਹੀ ਉੱਥੂ ਆ ਜਾਣ ਕਰਕੇ ਅੱਖਾਂ ਵੀ ਡਲਕ ਪਈਆਂ। ਅੱਗੇ ਈ ਪਿਆ ਦਿਸਦਾ ਸੀ ਕਿ, ਪਾਰੋ ਦੀ ਮਾਂ ਨੇ ਹਮਦਰਦੀ ਦੇ ਦਾਹੀਏ ਭਰੇ ਰੋਹ ਵਿੱਚ ਕਿਹਾ, ਨਾ ਜੋ ਕਿਸੇ ਦੇ ਆਖੇ ਲੱਗਦਾ ਹੋਇਓ ਤੂੰ। ਥੋੜ੍ਹਾ ਬੋਲੀ ਸਾਂ ਉਸ ਵੇਲੇ ਪਈ ਨਾ ਦੇ ਸੋ ਬੁੱਕ ਰੁਪਈਆਂ ਦਾ ਕੱਢ ਕੇ। ਕੋਈ ਨਹੀਂਓਂ ਹਾਲ ਅੱਜ-ਕੱਲ੍ਹ ਹੁਦਾਰ ਦੇਣ ਦਾ। ਪਰ ਤੂੰ ਤੇ ਮੈਨੂੰ ਸਮਝਿਆ ਹੋਇਆ ਵੇ ਕੁੱਤੀ, ਪਈ ਆਪੇ ਭੌਂਕ ਕੇ ਚੁੱਪ ਕਰ ਜਾਏਗੀ। ਛੇਕੜੇ ਉਹੀ ਗੱਲ ਹੋਈ ਕਿ ਨਾ? ਨਾ ਦੇਂਦਿਓ ਤੇ ਕਾਹਨੂੰ ਅੱਜ ਪੁਆੜਾ ਪੈਣਾ ਸੀ। ਅਖੇ ਘਰੋ ਘਰ ਗਵਾਉਣਾ ਤੇ ਬਾਹਰੋਂ ਭੜੂਆਂ ਖੁਆਉਣਾ। ਉੱਤੋਂ ਬੰਦਾ ਮਾਰਿਆਂ ਅੱਜ-ਕੱਲ੍ਹ ਪੈਸਾ ਨਹੀਂ ਲੱਭਦਾ। ਅਰਜ਼ੀਆਂ ਪਾ ਪਾ ਕੇ ਅੱਗੇ ਥੋੜ੍ਹੀਆਂ ਖੱਟੀਆਂ ਖੱਟ ਲਈਆਂ ਈ। ਮੁਫ਼ਤ ਦਾ ਸਗੋਂ ਜੱਟਾਂ ਨਾਲ ਵੈਰ ਵਿਹਾਂਜਣਾ। ਹੁੱਕੇ ਤੋਂ ਚਿਲਮ ਲਾ ਕੇ ਸੰਗਲੀ ਬੰਨ੍ਹੀ ਚਿਮਟੀ ਨਾਲ ਉਸ ਵਿੱਚ ਅੱਗ ਦੀ ਕੋਈ ਅੰਗਾਰੀ ਟੋਲਦਾ ਹੋਇਆ ਰਾਮੇ ਸ਼ਾਹ ਔਖੇ-ਔਖੇ ਸਾਹ ਨਾਲ ਬੋਲਿਆ, ਓ ਕੁਲੈਹਣੀਏ, ਤੂੰ ਹਰ ਕੰਮ ਵਿੱਚ ਨੰਨਾ ਨਾ ਪਾਇਆ ਕਰ।
ਜਿਸ ਕੰਮ ਵਿੱਚ ਕਲਜੀਭੀਏ ਨਾਂਹ ਪਾ ਦਿੰਨੀ ਏਂ, ਉਹ ਕਦੇ ਸਿਰੇ ਨਹੀਂ ਚੜ੍ਹਿਆ। ਆਡਾ ਨਾ ਲਾ ਵੱਡੇ ਵੇਲੇ ਸਵੇਲੇ। ਲਿਆ ਲੱਸੀ ਦਾ ਛੰਨਾ ਤੇ ਰਾਤ ਦੀ ਕੋਈ ਬਚੀ-ਖੁਚੀ ਰੋਟੀ ਹੈਗੀ ਆ ਤੇ ਮੈਨੂੰ ਕਚਹਿਰੀ ਨੂੰ ਅਵੇਰਾ ਹੋ ਜਾਏਗਾ। 5 ਕੋਹ ਪੈਂਡਾ ਏ, ਮਸੀਂ ਕਿਤੇ ਵੇਲੇ ਸਿਰ ਅੱਪੜਾਂਗਾ। ਮੈਂ ਆਹਨੀ ਆਂ। ਮੰਜੇ ਤੋਂ ਉੱਠਦੀ ਹੋਈ ਪਾਰੋ ਦੀ ਮਾਂ ਘੁਰਕੀ, ਤੈਨੂੰ ਹੋ ਕੀ ਗਿਆ ਵੇ ਪਾਰੋ ਦੇ ਭਾਈਆ? ਸਿੱਧੀ ਗੱਲ ਕਰੋ ਤਾਂ ਵੀ ਪੁੱਠਾ ਪੈਨਾ ਏਂ। ਨਹੀਂ ਤੈਨੂੰ ਮੇਰੀ ਗੱਲ ਸਿਖਾਂਦੀ ਤਾਂ ਨਾ ਆਖਿਆ ਕਰਾਂਗੀ। ਮੇਰੇ ਵੱਲੋਂ ਲੁਟਾਈ ਜਾ ਬੇਸ਼ੱਕ ਦੋਹੀਂ ਹੱਥੀਂ, ਮੈਨੂੰ ਕੀ ਏ? ਭਲੇ ਦੀ ਗੱਲ ਆਖੋ ਤਾਂ ਵੀ ਡਹਿ ਪੈਨਾ ਏਂ ਲਾਲੜੀਆਂ ਤਾੜਨ। ਓ ਰੱਬ ਦੀਏ ਮਾਰੀਏ, ਉਸੇ ਤਰ੍ਹਾਂ ਠੰਡੀ ਚਿਲਮ ਵਿੱਚ ਚਿਮਟੀ ਫੇਰਦਾ ਹੋਇਆ ਰਾਮੇ ਸ਼ਾਹ ਬੋਲਿਆ, ਜਾਏਂਗੀ ਇੱਥੋਂ ਕਿ ਸੁਣੇਂਗੀ ਮੇਰੇ ਮੂੰਹੋਂ ਕੁਝ ਹੋਰ, ਕੁਪੱਤੀ ਨਾ ਹੋਵੇ ਤੇ। ਮੇਰੀ ਜੁੱਤੀ ਤੋਂ। ਮੈਨੂੰ ਕੀ ਪਈ ਏ ਤੇਰੇ ਨਾਲ, ਜਿੰਨੀ ਹੋਵੇ ਥੋੜ੍ਹੀ ਏ। ਹੋਰ ਦੇ ਕੱਢ-ਕੱਢ ਕੇ ਥੈਲੀਆਂ। ਬੁੜਬੁੜਾਂਦੀ ਹੋਈ ਪਾਰੋ ਦੀ ਮਾਂ ਬਾਹਰ ਚਲੀ ਗਈ। ਏਧਰ ਰਾਮੇ ਸ਼ਾਹ ਦੋਹਰੇ ਨਹੀਂ ਤੀਹਰੇ ਗੁੱਸੇ ਨਾਲ ਤਪ ਰਿਹਾ ਸੀ। ਇੱਕ ਸਾਮੀ ਦੀ ਕੱਲ੍ਹ ਵਾਲੀ ਬਦਸਲੂਕੀ, ਦੂਜਾ ਉੱਠਦਿਆਂ ਹੀ ਪਾਰੋ ਦੀ ਮਾਂ ਦਾ ਕਲੇਸ਼ ਤੇ ਤੀਜਾ ਚਿਲਮ ਦੀ ਬੇਵਫ਼ਾਈ, ਜਿਸ ਵਿੱਚ ਅਜੇ ਪੌਣਾ ਘੰਟਾ ਨਹੀਂ ਹੋਇਆ ਉਸ ਨੇ ਤਮਾਕੂ ਪਾਇਆ ਸੀ ਤੇ ਹੁਣ ਉਸ ਵਿੱਚ ਤਮਾਕੂ ਸੀ ਨਾ ਤੇ ਨਾ ਅੱਗ। ਉਸ ਦੇ ਦਿਲ ਵਾਂਗ ਇਹ ਵੀ ਧੁਖਦੀ-ਧੁਖਦੀ ਪਤਾ ਨਹੀਂ ਕਿਹੜੇ ਵੇਲੇ ਸੁਆਹ ਹੋ ਗਈ ਸੀ। ਏਨੇ ਨੂੰ 12-13 ਵਰ੍ਹਿਆਂ ਦੀ ਮੈਲੇ ਜਿਹੇ ਕੱਪੜੇ ਪਾਈ ਇੱਕ ਕੁੜੀ ਲੱਸੀ ਦਾ ਛੰਨਾ ਤੇ ਦੋ ਬੇਹੀਆਂ ਰੋਟੀਆਂ ਲੈ ਕੇ ਆਈ। "ਲੈ ਜਾ ਪਰੇ, ਜਾ ਕੇ ਮਾਰ ਸੂੰ ਮੱਥੇ ਨਾਲ," ਕਹਿੰਦਿਆਂ ਹੋਇਆਂ ਰਾਮੇ ਸ਼ਾਹ ਨੇ ਚਿਲਮ ਉਸ ਵੱਲ ਕਰਕੇ ਕਿਹਾ, "ਜਾ।" ਉੱਥੋਂ ਰਤਾ ਤਮਾਕੂ ਪਾ ਕੇ ਅੱਗ ਦੇ ਦੋ ਕੋਲੇ ਧਰ ਲਿਆ। ਪਿਓ ਦੀ ਭਬਕ ਸੁਣ ਕੇ ਪਾਰੋ ਬਿਨਾਂ ਹੋਰ ਕੁਝ ਕਿਹਿਆਂ ਇੱਕ ਹੱਥ ਵਿੱਚ ਚਿਲਮ ਤੇ ਦੂਜੇ ਹੱਥ ਵਿੱਚ ਰੋਟੀਆਂ ਦਾ ਛੰਨਾ ਲਈ ਵਾਪਸ ਮੁੜੀ। ਉਹ ਅਜੇ ਦੋ ਦਹਿਲੀਜ਼ਾਂ ਤੱਕ ਹੀ ਪਹੁੰਚੀ ਸੀ ਕਿ ਮਗਰੋਂ ਰਾਮੇ ਸ਼ਾਹ ਨੇ ਆਵਾਜ਼ ਦਿੱਤੀ, "ਲਿਆ ਫੂਕ ਫੇਰ ਉਰੇ, ਫੇਰ ਪਈ ਸੜੂ-ਸੜੂ ਕਰੇਗੀ ਮਾਂ ਤੇਰੀ।" ਅਸਲ ਵਿੱਚ ਇਹ ਪਾਰੋ ਦੀ ਮਾਂ ਉੱਤੇ ਮਿਹਰਬਾਨੀ ਨਹੀਂ ਸੀ, ਸਗੋਂ ਰਾਮੇ ਸ਼ਾਹ ਨੂੰ ਝੱਟ ਖ਼ਿਆਲ ਆ ਗਿਆ ਕਿ ਸ਼ਹਿਰ ਜਾ ਕੇ ਚਾਰ ਆਨੇ ਖਰਚਿਆਂ ਵੀ ਢਿੱਡ ਨਹੀਂ ਭਰਨਾ। ਉਹ ਘੁੱਟ ਗਰਾਹੀ ਕਰਦਾ ਹੋਇਆ ਰੋਟੀ ਖਾ ਰਿਹਾ ਸੀ ਤੇ ਉਸ ਦੀਆਂ ਅੱਖਾਂ ਅੱਗੇ ਉਹੀ ਕੱਲ੍ਹ ਵਾਲਾ ਬਿਸ਼ਨਾ ਜੱਟ ਫਿਰ ਰਿਹਾ ਸੀ। ਉਸ ਦੇ ਕੰਨਾਂ ਵਿੱਚ ਜੱਟ ਦੀ ਉਹ ਕੜਕਵੀਂ ਆਵਾਜ਼ ਅਜੇ ਤੱਕ ਗੂੰਜ ਰਹੀ ਸੀ, "ਭੱਜ ਜਾ ਇੱਥੋਂ, ਨਹੀਂ ਤੇ ਵਹੀ ਪਾੜ ਕੇ ਛੱਪੜ ਵਿੱਚ ਸੁੱਟ ਦਊਂਗਾ ਈ।" ਗਰਾਹੀ ਉਸ ਦੇ ਸੰਘ ਵਿੱਚ ਫਸ ਗਈ, ਜਿਸ ਨੂੰ ਲੱਸੀ ਦਾ ਵੱਡਾ ਸਾਰਾ ਘੁੱਟ ਭਰ ਕੇ ਲੰਘਾਂਦਾ ਹੋਇਆ ਉਹ ਸੋਚਣ ਲੱਗਾ, ਜੇ ਭੜੂਆ ਸੱਚਮੁੱਚ ਹੀ ਵਹੀ ਮੇਰੇ ਕੋਲੋਂ ਖੋਹ ਕੇ ਨਾਲ ਦੇ ਛੱਪੜ ਵਿੱਚ ਸੁੱਟ ਛੱਡਦਾ ਤਾਂ ਕੀ ਬਣਦਾ? ਸਾਰੀ ਉਮਰ ਦੀ ਖੱਟੀ ਉਸ ਬਦਮਾਸ਼ ਨੇ ਇੱਕੋ ਝਟਕੇ ਵਿੱਚ ਬਰਬਾਦ ਕਰ ਦੇਣੀ ਸੀ। ਕਿੰਨਾ ਨੁਕਸਾਨ ਹੁੰਦਾ? ਦਿਆਲਾ ਲੰਬੜਦਾਰ 550, ਕਰਮ ਸਿੰਘ ਮਾਧੋਕਿਆਂ ਦਾ 400, ਬਾਵਾ ਸੌਂ ਸੈਦੇ ਦਾ 250, ਰਣ ਸਿੰਘ, ਕਰਮਾ ਲੁਹਾਰ, ਦਾਦੂ ਤੇਲੀ, ਬਿੱਲਾ ਰੁਲੀਏ ਦਾ, ਜੈਲਾ ਉਮਰੇ ਦਾ ਤੇ ਬਾਕੀ ਨਿੱਕ ਪਰਚੂਨ ਸਾਰਾ ਰਲਾ ਮਿਲਾ ਕੇ 3, 3,500। ਲੈ ਭਾਈਆ, ਪਾਰੋ ਨੇ ਚਿਲਮ ਹੁੱਕੇ 'ਤੇ ਰੱਖ ਕੇ ਕਿਹਾ। ਛੰਨੇ ਦਾ ਛੇਕੜਲਾ ਘੁੱਟ ਖ਼ਤਮ ਕਰਕੇ ਰਾਮੇ ਸ਼ਾਹ ਨੇ ਹੁੱਕੇ ਵੱਲ ਮੂੰਹ ਮੋੜਿਆ। ਥੋੜ੍ਹੇ ਚਿਰ ਵਿੱਚ ਕੋਠੜੀ ਧੂੰਏਂ ਨਾਲ ਭਰ ਗਈ। ਇਸ ਧੁੰਦਲੇ ਜਿਹੇ ਬੱਦਲ ਵਿੱਚ ਉਸ ਨੂੰ 275 ਦੀ ਰਕਮ ਕੁਝ ਨੋਟਾਂ ਦੇ ਰੂਪ ਵਿੱਚ ਤੇ ਕੁਝ ਚਾਂਦੀ ਦੇ ਸਿੱਕਿਆਂ ਦੇ ਰੂਪ ਵਿੱਚ ਭੌਂਦੀ ਦਿਸਦੀ ਸੀ। ਕਦੀ ਉਹ ਉਸ ਦੇ ਨੇੜੇ ਆ ਜਾਂਦੀ ਤੇ ਕਦੀ ਦੂਰ ਹੁੰਦੀ-ਹੁੰਦੀ ਧੂੰਏਂ ਵਿੱਚ ਅਲੋਪ ਹੋ ਜਾਂਦੀ। ਵਹੀ ਨੂੰ ਚਾਦਰ ਦੀ ਕੰਨੀ ਬੰਨ੍ਹ ਕੇ ਜਦ ਉਹ ਆਪਣੀ ਪੱਕੀ ਹਵੇਲੀ ਦੀ ਡਿਉਢੀ ਕੋਲ ਪੁੱਜਾ ਤਾਂ ਮਹੀ ਦੀ ਖੁਰਲੀ ਉੱਤੇ ਸੱਜੀ ਲੱਤ ਟਿਕਾ ਕੇ ਉਸ ਨੇ ਇੱਕ ਵਾਰੀ ਫੇਰ ਵਹੀ ਖੋਲ੍ਹੀ ਤੇ ਬਿਸ਼ਨੇ ਜੱਟ ਵਾਲਾ ਪੰਨਾ ਕੱਢ ਕੇ ਚੰਗੀ ਤਰ੍ਹਾਂ ਵੇਖਣ ਲੱਗਾ। 150 ਦੀ ਰਕਮ ਉੱਤੇ ਅੰਗੂਠੇ ਦਾ ਨਿਸ਼ਾਨ ਬਿਲਕੁਲ ਠੀਕ ਸੀ। ਹੇਠਾਂ ਕਿਰਪਾ ਸਿੰਘ ਤੇ ਜਵਾਲਾ ਸਿੰਘ ਦੀਆਂ ਗਵਾਹੀਆਂ ਵੀ ਜਿਉਂ ਦੀਆਂ ਤਿਉਂ ਸਨ, ਕੁਝ ਵੀ ਗੁਆਚਾ ਨਹੀਂ ਸੀ। ਵਿਆਜ ਦਾ ਵੀ ਪੂਰਾ 135 ਬਣਦਾ ਸੀ। ਪਰ ਰਾਮੇ ਸ਼ਾਹ ਨੂੰ ਰਹਿ-ਰਹਿ ਕੇ ਭਰਮ ਪੈਂਦਾ ਕਿ ਇਹ ਗੂੜ੍ਹੀ ਸਿਆਹੀ ਦੇ ਮੋਟੇ ਅੱਖਰ ਮਿਟ ਨਾ ਗਏ ਹੋਣ ਜਾਂ ਹਾਕਮ ਕੋਲੋਂ ਪੜ੍ਹੇ ਹੀ ਨਾ ਜਾਣ ਜਾਂ ਹੋਰ ਕੋਈ ਕਾਨੂੰਨੀ ਗ਼ਲਤੀ ਨਾ ਰਹਿ ਗਈ ਹੋਵੇ, ਜਿਸ ਕਰਕੇ ਇਜਰਾ ਡਿਗਰੀ ਮਿਲਣ ਵਿੱਚ ਢਿੱਲ-ਮੱਠ ਪੈ ਜਾਵੇ। ਪਿੰਡੋਂ ਬਾਹਰ ਨਿਕਲ ਕੇ ਜਦ ਉਹ ਸੜਕ 'ਤੇ ਪੁੱਜਾ ਤਾਂ ਮਗਰੋਂ ਧੜ-ਧੜ ਕਰਦਾ ਇੱਕ ਟਾਂਗਾ ਉਸ ਦੇ ਕੋਲ ਆ ਕੇ ਰੁਕਿਆ। ਕੋਚਵਾਨ ਨੇ ਆਵਾਜ਼ ਦਿੱਤੀ, "ਸ਼ਾਹ ਜੀ, ਬਹਿ ਜਾਓ, ਜ਼ਿਲ੍ਹੇ ਚੱਲਣਾ ਜੇ ਤਾਂ।" ਰਾਮੇ ਸ਼ਾਹ ਨੇ ਪਿਛਾਂਹ ਪਰਤ ਕੇ ਟਾਂਗੇ ਵੱਲ ਤੱਕਿਆ। ਟਾਂਗੇ ਦੀਆਂ ਪਾਟੀਆਂ ਹੋਈਆਂ ਟਾਟ ਦੀਆਂ ਗੱਦੀਆਂ ਵਿੱਚੋਂ ਪਰਾਲੀ ਬਾਹਰ ਨਿਕਲੀ ਹੋਈ ਸੀ ਤੇ ਢੋਅ ਦਾ ਇੱਕ ਸਿਰਾ ਆਪਣੀ ਥਾਂ ਤੋਂ ਉੱਖੜ ਕੇ ਇੱਕ ਬੰਨੇ ਉੱਲਰਿਆ ਹੋਇਆ ਸੀ। ਘੋੜੇ ਦਾ ਕੱਦ ਟਾਂਗੇ ਨਾਲੋਂ 2-2.5 ਫੁੱਟ ਉੱਚਾ ਸੀ, ਜਿਸ ਦੀ ਖੱਲੜੀ ਦਾ ਚੋਖਾ ਹਿੱਸਾ ਛਿੱਲਿਆ ਹੋਇਆ ਹੋਣ ਕਰਕੇ ਹਜ਼ਾਰਾਂ ਮੱਖੀਆਂ ਉੱਥੇ ਭਿਣਕ ਰਹੀਆਂ ਸਨ। ਮੱਖੀਆਂ ਉਡਾਉਣ ਲਈ ਘੋੜਾ ਜਿੰਨੀ ਵਾਰੀ ਪੂਛਲ ਚੁੱਕ ਕੇ ਫੇਰਦਾ, ਓਨੀ ਵਾਰੀ ਹੀ ਅਗਲੀ ਸੀਟ 'ਤੇ ਬੈਠੀ ਹੋਈ ਇੱਕ ਬੁਰਕੇ ਵਾਲੀ ਸਵਾਰੀ ਤ੍ਰਭਕ ਕੇ ਪਿਛਾਂਹ ਹੋ ਜਾਂਦੀ ਕਿ ਗੰਦੀ ਪੂਛਲ ਉਸ ਦਾ ਬੁਰਕਾ ਨਾ ਲਬੇੜ ਸੁੱਟੇ। ਘੋੜੇ ਦਾ ਢਾਂਚਾ ਵੇਖ ਕੇ ਇਹੋ ਲੱਗਦਾ ਸੀ ਕਿ ਉਸ ਦੀ ਖਾਧੀ ਹੋਈ ਖੁਰਾਕ ਉਸ ਦੇ ਮਾਸ ਦੀ ਥਾਂ ਉਸ ਦੀ ਹੱਡੀਆਂ ਨੂੰ ਹੀ ਵਧਾ-ਫੁਲਾ ਰਹੀ ਸੀ। ਪਿਛਲੀਆਂ ਸੀਟਾਂ 'ਤੇ ਬੈਠੇ ਦੋ ਜੱਟ ਹੱਥਾਂ ਨਾਲ ਭੰਨ-ਭੰਨ ਕੇ ਖਰਬੂਜ਼ੇ ਖਾ ਰਹੇ ਸਨ, ਜਿਨ੍ਹਾਂ ਦੀਆਂ ਸੁੱਟੀਆਂ ਹੋਈਆਂ ਛਿੱਲਾਂ ਨੂੰ ਇੱਕ ਲੁੰਡੀ ਪੂਛਲ ਵਾਲੀ ਬੱਕਰੀ ਨਾਲੋਂ-ਨਾਲ ਸਮੇਟੀ ਜਾ ਰਹੀ ਸੀ। "ਕੀ ਲੈਣਾ ਏ ਬਈ, ਗੱਲ ਕਰ?" ਪੁੱਛਦਿਆਂ ਹੋਇਆਂ ਰਾਮੇ ਸ਼ਾਹ ਨੇ ਪਹਿਲਾਂ ਆਪਣੀ ਜੁੱਤੀ ਦੇ ਸੱਜੇ ਛਿੱਤਰ ਵੱਲ ਤੱਕਿਆ, ਜਿਹੜਾ ਪੱਬ ਤੋਂ ਪਾਟਿਆ ਹੋਇਆ ਸੀ, ਤੇ ਫਿਰ ਕੱਛੇ ਮਾਰੀ ਵਹੀ ਵੱਲ, ਜਿਹੜੀ ਲੱਠੇ ਦੀ ਚਾਦਰ ਦੀਆਂ ਕਈ ਤਹਿਆਂ ਵਿੱਚ ਲਪੇਟੀ ਹੋਈ ਸੀ। "3 ਆਨੇ ਸ਼ਾਹ ਜੀ," ਟਾਂਗੇ ਵਾਲੇ ਨੇ ਗਲ ਵਿੱਚ ਪਈ ਪਗੜੀ ਨੂੰ ਠੀਕ ਕਰਦਿਆਂ ਹੋਇਆਂ ਕਿਹਾ। "ਪੁੱਛ ਲਓ ਨਾਲ ਦੀਆਂ ਸਵਾਰੀਆਂ ਨੂੰ, ਤੁਹਾਡੇ ਕੋਲੋਂ ਕੋਈ ਵੱਧ ਲੈ ਲੈਣੇ ਨੇ?" ਉਸ ਨੇ ਆਸ ਭਰੀ ਨਜ਼ਰ ਨਾਲ ਸ਼ਾਹ ਵੱਲ ਤੱਕਿਆ। "ਹੇ ਖਾਂ," ਰਾਮੇ ਸ਼ਾਹ ਨੇ ਧੋਤੀ ਦੇ ਵਧਵੇਂ ਲੜ ਤੋਂ ਘੱਟਾ ਝਾੜਦਿਆਂ ਕਿਹਾ, "3 ਆਨੇ ਨਾ 3 ਆਨੇ, ਬੜੀ ਦੂਰ ਏ ਜੀਕਣ ਕਚਹਿਰੀ।" ਪਿਛਲੀ ਸੀਟ ਉੱਤੇ ਬੈਠਦਿਆਂ ਦੋਹਾਂ ਸਵਾਰੀਆਂ ਵਿੱਚੋਂ ਇੱਕ ਨੇ ਕਿਹਾ।
ਬਹਿ ਜਾਓ ਸ਼ਾਹ ਜੀ, ਕੜਕਦੀ ਦੁਪਹਿਰੇ ਕਿੱਥੇ ਘੱਟਾ ਫੱਕਦੇ ਜਾਓਗੇ, ਬਹਿ ਜਾਓ। ਸ਼ਾਹ ਜੀ ਕੋਚਵਾਨ ਨੇ ਟਾਂਗੇ ਤੋਂ ਉਤਰ ਕੇ ਘੋੜੇ ਦੇ ਤੰਗ ਨੂੰ, ਜਿਹੜਾ ਕਿ ਨੀਲੇ ਢਿਲਕਵੇਂ ਸਾਫੇ ਨਾਲ ਬੰਨ੍ਹਿਆ ਹੋਇਆ ਸੀ, ਕੱਸਦਿਆਂ ਹੋਇਆਂ ਕਿਹਾ, "5 ਕੋਹ ਪੈਂਡਾ ਏ ਸ਼ਾਹ ਜੀ, ਉੱਤੋਂ ਗਰਮੀ ਨਾਲ ਕਾਂ ਦੀ ਅੱਖ ਨਿਕਲਦੀ ਏ, ਬਹੁਤੇ ਤੇ ਨਹੀਂ, 3 ਆਨੇ।" "5 ਕੋਹ, ਬੱਲੇ ਓਏ!" ਸ਼ਾਹ ਨੇ ਚੱਦਰ ਦੀ ਕੰਨੀ ਨਾਲ ਮੂੰਹ ਤੋਂ ਮੁੜ੍ਹਕਾ ਪੂੰਝਦਾ ਹੋਇਆ ਕਿਹਾ, "ਵਾਜ ਮਾਰੀ ਕਚਹਿਰੀ ਅੱਪੜ ਪੈਂਦੀ ਏ। 5 ਕੋਹ!" ਤੇ ਉਹ ਛੜਕੇ-ਛੜਕੇ ਤੁਰ ਪਿਆ। "ਅੱਛਾ, 2.5 ਆਨੇ ਦੇ ਦੇਣੇ," ਕੋਚਵਾਨ ਨੇ ਪਿੱਛੋਂ ਆਵਾਜ਼ ਦਿੱਤੀ। "ਛੀ ਪੈਸੇ, ਛੀ ਪੈਸੇ!" ਬਿਨਾਂ ਟਾਂਗੇ ਵੱਲ ਤੱਕਿਆਂ ਸ਼ਾਹ ਨੇ ਕਿਹਾ ਤੇ ਮੂੰਹ ਧਿਆਨ ਨਾਲ ਟੁਰਿਆ ਗਿਆ। ਅੱਧੇ ਕੁ ਫਰਲਾਂਗ 'ਤੇ ਜਾ ਕੇ ਉਸ ਨੇ ਇੱਕ ਦੋ ਵਾਰੀ ਫਿਰ ਪਿਛਾਂਹ ਵੱਲ ਤੱਕਿਆ ਕਿ ਸ਼ਾਇਦ ਟਾਂਗੇ ਵਾਲਾ ਆਵਾਜ਼ ਮਾਰ ਲਵੇ, ਪਰ ਟਾਂਗੇ ਵਾਲਾ ਸਮਝ ਚੁੱਕਾ ਸੀ ਕਿ ਸ਼ਾਹ ਨੇ ਪੈਸੇ ਨਹੀਂ ਖਰਚਣੇ। ਟੁਰੇ ਜਾਂਦਿਆਂ ਸ਼ਾਹ ਨੂੰ ਇੱਕ ਵਾਰੀ ਖ਼ਿਆਲ ਆਇਆ, 2 ਆਨੇ ਖ਼ਬਰੇ ਮੰਨ ਲੈਂਦਾ। ਪਰ ਪਿੱਛੇ ਮੁੜਨਾ ਅਤੇ ਮੁੜ ਟਾਂਗੇ ਵਾਲੇ ਨੂੰ ਕੁਝ ਕਹਿਣਾ ਉਸ ਨੂੰ ਆਪਣੀ ਹੱਤਕ ਜਾਪੀ। ਫਿਰ ਇਸ ਗੱਲ ਦਾ ਵੀ ਕੀ ਭਰੋਸਾ ਕਿ ਉਹ 2 ਆਨੇ ਮੰਨ ਲਵੇਗਾ। ਦੁਬਾਰਾ ਆਉਂਦਿਆਂ ਵੇਖ ਕੇ ਤਾਂ ਉਸ ਨੇ ਸਗੋਂ ਭੋਏ ਹੋ ਜਾਣਾ ਸੀ। ਚਲੋ ਛੱਡੋ ਪਰ੍ਹੇ, 2.5 ਆਨੇ ਆਖ਼ਰ ਕਿਸ ਗੱਲ ਦੇ 2.5 ਆਨੇ? ਸਹਿਜ ਭਾਅ ਨਾਲ ਤੁਰਿਆ ਜਾਵਾਂ ਤਾਂ ਵੀ ਡੂਢ ਦੋ ਘੰਟਿਆਂ ਵਿੱਚ ਪਹੁੰਚ ਜਾਵਾਂਗਾ। ਪਹੁੰਚਣਾ ਏ ਤਾਂ ਕਚਹਿਰੀ ਏ ਨਾ। ਹੁਣ ਵੱਜੇ ਹੋਣੇ ਨੇ 8, 10 ਵਜੇ ਤੋਂ ਪਹਿਲਾਂ ਜਾ ਅੱਪੜਾਂਗਾ। ਤੇ ਟਾਂਗਾ ਵੀ ਕਿਹੜਾ ਕਿਤੇ ਮੋਟਰ ਕਾਰ ਏ। ਫਿਰ ਕੱਚੀ ਸੜਕ ਦਾ ਰਸਤਾ, ਲੱਕ-ਲੱਕ ਤੱਕ ਡੂੰਘੀਆਂ ਲੀਹਾਂ। ਰੱਬ ਨਾ ਕਰਾਏ ਜੇ ਕਿਤੇ ਲੀਹ ਵਿੱਚ ਫਸ ਕੇ ਡਿੱਗ ਜਾਵੇ ਤਾਂ ਜਾਨ ਨੂੰ ਖ਼ਤਰਾ ਵੱਖਰਾ। ਟਕੇ ਚਾਲ ਟਿਚਕੂੰ-ਟਿਚਕੂੰ, ਕਦੇ ਉਲਾਰ ਕੇ 2 ਗਜ਼ ਸੱਜੇ ਤੇ ਕਦੇ 3 ਗਜ਼ ਖੱਬੇ। ਫਿਰ 10 ਪੈਸੇ ਨਾ ਲੈਣਾ ਸੁਖਾਲਾ ਏ? ਪਾਰੋ ਦੀ ਮਾਂ ਝੂਠ ਥੋੜ੍ਹਾ ਆਂਹਦੀ ਸੀ, ਅਖੇ ਅੱਜ-ਕੱਲ੍ਹ ਬੰਦਾ ਮਾਰਿਆ ਪੈਸਾ ਨਹੀਂ ਲੱਭਦਾ। ਇਸ ਵਿੱਚ ਝੂਠ ਕੀ ਏ? ਪਤਾ ਤੇ ਉਸ ਨੂੰ ਲੱਗਦਾ ਏ ਜਿਹਨੂੰ ਹੱਡ ਭੰਨ ਕੇ ਕਮਾਣੇ ਪੈਂਦੇ ਨੇ। ਇਹਨਾਂ ਜੱਟਾਂ ਦਾ ਕੀ ਏ, ਇੱਕ ਦਾਣਾ ਬੀਜਿਆ ਤੇ 100 ਦਾਣੇ ਵੱਢ ਲਏ। ਅਖੇ ਬੈਠ ਜਾਓ ਸ਼ਾਹ ਜੀ, ਬੈਠ ਜਾਓ, ਅਕਲ ਨਾ ਮੌਤ।